ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹਾਂ ਜੀ। ਅੱਜ ਆਪਾਂ Guru Granth Sahib ji ਦੇ ਅੰਗ ਛਿਆਲੀ ਤੋਂ ਪਾਠ ਦੀ ਵਿਚਾਰ ਸ਼ੁਰੂ ਕਰਦੇ ਹਾਂ ਜੀ, ਸੰਤਾਲੀ ਤੱਕ ਜਾਵਾਂਗੇ ਜੀ। ਸ੍ਰੀ ਰਾਗ ਮਹੱਲਾ ਪੰਜਵਾਂ। ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਅੰਤਰ ਜੋਤ ਪ੍ਰਗਾਸੀਆ, ਏਕਸ ਸਿਉ ਲਿਵ ਲਾਏ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਦੀ ਬਾਣੀ ਸ੍ਰੀ ਰਾਗ ਵਿੱਚ ਚੱਲ ਰਹੀ ਹੈ ਜੀ। ਪੰਚਮ ਪਾਤਸ਼ਾਹ ਕਹਿੰਦੇ ਕਿ ਸਤਿਗੁਰ ਨੂੰ ਮਿਲ ਕੇ ਸਾਰਾ ਦੁੱਖ ਚਲੇ ਗਿਆ ਤੇ ਪਰਮਾਤਮਾ ਨੂੰ ਮਿਲਣ ਦਾ ਸੁੱਖ ਕਹਿੰਦੇ ਮਨ ਦੇ ਵਿੱਚ ਆ ਵਸਿਆ। ਅੰਤਰ ਜੋਤ ਪ੍ਰਗਾਸੀਆ ਏਕਸ ਸਿਉ ਲਿਵ ਲਾਏ। ਕਹਿੰਦੇ ਜਦੋਂ ਇਕਾਗਰ ਚਿੱਤ ਹੋ ਕੇ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਸੁਰਤ ਜੋੜੀ ਤਾਂ ਅੰਦਰ ਪਰਮਾਤਮਾ ਦੀ ਜੋਤ ਦਾ ਚਾਨਣ ਹੋ ਗਿਆ। ਮਿਲ ਸਾਧੂ ਮੁਖ ਉਜਲਾ ਪੂਰਬ ਲਿਖਿਆ ਪਾਏ। ਕਹਿੰਦੇ ਗੁਰੂ ਨੂੰ ਮਿਲ ਕੇ ਮੁਖ ਕਹਿੰਦੇ ਉਜਲ ਹੋ ਗਿਆ, ਜਿਹਦੇ ਕਹਿੰਦੇ ਕਰਮਾਂ ਦੇ ਵਿੱਚ ਚੰਗੇ ਕੀਤੇ ਹੋਏ ਪੁਰਾਣੇ ਕਰਮਾਂ ਦਾ ਲੇਖ ਉੱਘੜ ਆਇਆ। ਪਿਛਲੇ ਕੀਤੇ ਚੰਗੇ ਕਰਮ ਕਹਿੰਦੇ ਸਾਹਮਣੇ ਆ ਗਏ, ਤਾਂ ਗੁਰੂ ਨੂੰ ਮਿਲ ਕੇ ਉਹਦਾ ਮੁਖ ਉਜਲਾ ਹੋ ਗਿਆ। ਗੁਣ ਗੋਵਿੰਦ ਨਿਤ ਗਾਵਣੇ, ਨਿਰਮਲ ਸਾਚੈ ਨਾਏ। ਕਹਿੰਦੇ ਉਸ ਪਰਮਾਤਮਾ ਦੇ ਗੋਬਿੰਦ ਦੇ ਗੁਣ ਕਹਿੰਦੇ ਹਰ ਰੋਜ਼ ਹੀ ਨਿਤ ਹੀ ਗਾਉਣੇ ਚਾਹੀਦੇ ਨੇ। ਉਹਦਾ ਨਿਰਮਲ ਸੱਚਾ ਨਾਂ ਹਮੇਸ਼ਾ ਹੀ ਲੈਂਦੇ ਰਹਿਣਾ ਚਾਹੀਦਾ ਹੈ। ਮੇਰੇ ਮਨ ਗੁਰ ਸਬਦੀ ਸੁਖ ਹੋਏ। ਕਹਿੰਦੇ ਹੇ ਮੇਰੇ ਮਨ, ਜੇ ਤੂੰ ਗੁਰੂ ਦੇ ਸ਼ਬਦ ਦੇ ਨਾਲ ਜੁੜੇਗਾ ਤਾਂ ਤੈਨੂੰ ਸੁੱਖ ਮਿਲੂਗਾ। ਗੁਰ ਪੂਰੇ ਕੀ ਚਾਕਰੀ ਬਿਰਥਾ ਜਾਏ ਨਾ ਕੋਏ। ਰਹਾਉ। ਕਹਿੰਦੇ ਜਦੋਂ ਅਸੀਂ ਪੂਰੇ ਗੁਰੂ ਦੀ ਸੇਵਾ ਕਰਦੇ ਹਾਂ ਨਾ, ਕਹਿੰਦੇ ਸਾਡੀ ਵੀ ਜਿਹੜੀ ਕੋਈ ਘਾਲਣਾ ਕੀਤੀ ਹੋਈ ਆ ਉਹ ਬਿਰਥੀ ਨਹੀਂ ਜਾਂਦੀ, ਤਾਂ ਸਾਡਾ ਜੀਵਨ ਸਫਲ ਹੋ ਜਾਂਦਾ। ਮਨ ਕੀਆਂ ਇੱਛਾ ਪੂਰੀਆਂ ਪਾਇਆ ਨਾਮ ਨਿਧਾਨ। ਕਹਿੰਦੇ ਜਦੋਂ ਅਸੀਂ ਗੁਣਾ ਨਾਮ ਨਿਧਾਨ, ਕਹਿੰਦੇ ਨਾਮ ਦਾ ਖਜ਼ਾਨਾ ਕਹਿੰਦੇ ਪਰਮਾਤਮਾ ਪਾ ਲਿਆ ਤਾਂ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਇਹਦਾ ਮਤਲਬ ਕਿ ਜਿਹੜੀਆਂ ਸਾਡੀਆਂ ਇੱਛਾਵਾਂ ਹੁੰਦੀਆਂ ਨੇ ਉਹ ਸਾਡੇ ਮਨ ਦੇ ਵਿੱਚ ਹੀ ਸਮਾ ਜਾਂਦੀਆਂ ਨੇ, ਸਾਡੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਸਾਨੂੰ ਮਤਲਬ ਲਾਲਸਾ ਨਹੀਂ ਰਹਿੰਦੀ ਚੀਜ਼ਾਂ ਦੀ, ਮਤਲਬ ਅਸੀਂ ਤ੍ਰਿਪਤ ਹੋ ਜਾਂਦੇ ਹਾਂ।
ਅੰਤਰਜਾਮੀ ਸਦਾ ਸੰਗ ਕਰਨੇ ਹਾਰ ਪਛਾਨ। ਕਹਿੰਦੇ ਉਹ ਕਰਨਹਾਰ ਪਰਮਾਤਮਾ, ਕਹਿੰਦੇ ਉਹਦੇ ਨਾਲ ਜਾਣ ਪਛਾਣ ਪਾ, ਉਹ ਕਹਿੰਦੇ ਸਭ ਦੇ ਦਿਲਾਂ ਦੀ ਜਾਣਨ ਵਾਲਾ ਤੇ ਸਾਡੇ ਸਦਾ ਅੰਗ ਸੰਗ ਹੈ। ਗੁਰ ਪ੍ਰਸਾਦੀ ਮੁਖ ਉਜਲਾ, ਜਪ ਨਾਮ ਦਾਨ ਇਸਨਾਨ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ ਤਾਂ ਸਾਡਾ ਮੁਖ ਉਜਲਾ ਹੋ ਜਾਂਦਾ, ਅਸੀਂ ਚੰਗੇ ਆਚਰਣ ਵਾਲੇ ਬਣ ਜਾਂਦੇ ਹਾਂ ਤੇ ਫਿਰ ਅਸੀਂ ਜਪ ਵੀ ਕਰਦੇ ਹਾਂ, ਨਾਮ ਦਾ ਪਰਮਾਤਮਾ ਦਾ ਲੈਂਦੇ ਹਾਂ, ਦੂਸਰਿਆਂ ਦੀ ਸੇਵਾ ਵੀ ਕਰਦੇ ਹਾਂ ਤੇ ਅਸੀਂ ਆਪਣਾ ਆਚਰਣ ਵੀ ਪਵਿੱਤਰ ਬਣਾਉਂਦੇ ਹਾਂ। ਸਭ ਕੁਝ ਗੁਰੂ ਦੀ ਕਿਰਪਾ ਨਾਲ। ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ। ਕਹਿੰਦੇ ਫਿਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ, ਅਸੀਂ ਸਭ ਕੁਝ ਕਰਦੇ ਹਾਂ, ਜਪ, ਨਾਮ, ਦਾਨ, ਇਸ਼ਨਾਨ, ਤਾਂ ਸਾਡੇ ਅੰਦਰੋਂ ਕਹਿੰਦੇ ਕਾਮ, ਕ੍ਰੋਧ, ਲੋਭ ਸਾਰੇ ਖਤਮ ਹੋ ਜਾਂਦੇ ਨੇ ਤੇ ਸਾਡਾ ਹੰਕਾਰ ਵੀ ਖਤਮ ਹੋ ਜਾਂਦਾ, ਤਿਆਗ ਹੋ ਜਾਂਦਾ। ਪਾਇਆ ਲਾਹਾ ਲਾਭ ਨਾਮ, ਪੂਰਨ ਹੋਏ ਕਾਮ। ਕਹਿੰਦੇ ਫਿਰ ਸਾਨੂੰ ਪਰਮਾਤਮਾ ਦਾ ਜੋ ਅਸੀਂ ਨਾਂ ਲੈਂਦੇ ਹਾਂ, ਉਹਦਾ ਸਾਨੂੰ ਫਿਰ ਲਾਹਾ ਮਿਲਦਾ, ਲਾਭ ਹੁੰਦਾ, ਤਾਂ ਸਾਡੇ ਜਿਹੜੇ ਸਾਰੇ ਕੰਮ ਨੇ ਪੂਰੇ ਹੋ ਜਾਂਦੇ ਨੇ, ਸਾਡੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਸਾਡੀਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ, ਸਾਡੇ ਕੰਮ ਸਿਰੇ ਚੜ੍ਹ ਜਾਂਦੇ ਨੇ। ਕਰ ਕਿਰਪਾ ਪ੍ਰਭ ਮੇਲਿਆ, ਦੀਆ ਆਪਣਾ ਨਾਮ। ਆਵਣ ਜਾਣਾ ਰਹਿ ਗਿਆ, ਆਪ ਹੋਆ ਮਿਹਰਬਾਨ। ਕਹਿੰਦੇ ਜਦੋਂ ਪਰਮਾਤਮਾ ਨੇ ਕਿਰਪਾ ਕਰਕੇ ਸਾਨੂੰ ਆਪਣਾ ਨਾਮ ਦੇ ਦਿੱਤਾ, ਨਾਮ ਦਾਨ ਦੇ ਦਿੱਤਾ ਤੇ ਆਪਣੇ ਨਾਲ ਮਿਲਾ ਲਿਆ, ਫਿਰ ਕੀ ਹੋਇਆ? ਕਹਿੰਦੇ ਪਰਮਾਤਮਾ ਸਾਡੇ ਤੇ ਮਿਹਰਬਾਨ ਹੋ ਗਿਆ ਤੇ ਸਾਡਾ ਜੰਮਣ ਮਰਨ ਦਾ ਚੱਕਰ ਸੀ ਉਹ ਖਤਮ ਹੋ ਗਿਆ। ਸੱਚ ਮਹਿਲ ਘਰ ਪਾਇਆ, ਗੁਰ ਕਾ ਸ਼ਬਦ ਪਛਾਨ। ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦੇ ਨਾਲ ਅਸੀਂ ਪਰਮਾਤਮਾ ਨੂੰ ਪਛਾਣ ਲਿਆ ਤਾਂ ਪਰਮਾਤਮਾ ਦਾ ਸੱਚਾ ਮਹਿਲ ਪ੍ਰਾਪਤ ਕਰ ਲਿਆ, ਪਰਮਾਤਮਾ ਦੇ ਚਰਨਾਂ 'ਚ ਨਿਵਾਸ ਪਾ ਲਿਆ, ਆਨੰਦ ਪਾ ਲਿਆ। ਭਗਤ ਜਨਾਂ ਕੋ ਰਾਖਦਾ, ਆਪਣੀ ਕਿਰਪਾ ਧਾਰ। ਕਹਿੰਦੇ ਆਪਣੀ ਕਿਰਪਾ ਕਰਕੇ ਪਰਮਾਤਮਾ ਆਪਣੇ ਭਗਤ ਜਨਾਂ ਦੀ ਰੱਖਿਆ ਕਰਦਾ ਹੈ, ਉਹਨਾਂ ਦਾ ਰਾਖਾ ਬਣਦਾ ਹੈ। ਹਲਤ ਪਲਤ ਮੁਖ ਊਜਲੇ, ਸਾਚੇ ਕੇ ਗੁਣ ਸਾਰ।
ਜਦੋਂ ਅਸੀਂ ਉਸ ਸੱਚੇ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਸੰਭਾਲਦੇ ਹਾਂ ਤਾਂ ਸਾਡਾ ਲੋਕ ਵੀ ਤੇ ਪਰਲੋਕ ਵੀ ਸੁਹੇਲਾ ਹੋ ਜਾਂਦਾ। ਅਸੀਂ ਉਜਲੇ ਮੁਖ ਦੇ ਨਾਲ ਲੋਕ ਵਿੱਚ ਵੀ ਲੈਣ ਰਹਿੰਦੇ ਹਾਂ ਤੇ ਪਰਲੋਕ ਵਿੱਚ ਵੀ ਜਾਂਦੇ ਹਾਂ। ਆਠ ਪਹਿਰ ਗੁਣ ਸਾਰਦੇ ਰਤੇ ਰੰਗ ਅਪਾਰ, ਪਾਰ ਬ੍ਰਹਮ ਸੁਖ ਸਾਗਰੋ ਨਾਨਕ ਸਦ ਬਲਿਹਾਰ। ਕਹਿੰਦੇ ਜਿਹੜੇ ਫਿਰ ਉਹ ਪਰਮਾਤਮਾ ਦੇ ਗੁਣਾਂ ਨੂੰ ਹਰ ਵਕਤ ਆਪਣੇ ਹਿਰਦੇ 'ਚ ਵਸਾਉਂਦੇ ਨੇ, ਉਹ ਫਿਰ ਅੱਠੇ ਪਹਿਰ ਪਰਮਾਤਮਾ ਦੇ ਜਿਹੜੇ ਗੁਣ ਨੇ ਉਹਨਾਂ ਦੀ ਕੀਰਤੀ ਕਰਦੇ ਨੇ ਤੇ ਸਦਾ ਹੀ ਪਰਮਾਤਮਾ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਪਾਰ ਬ੍ਰਹਮ ਸੁਖ ਸਾਗਰੋ ਨਾਨਕ ਸਦ ਬਲਿਹਾਰ। ਨਾਨਕ ਜੀ ਕਹਿੰਦੇ ਮੈਂ ਉਸ ਪਰਮਾਤਮਾ ਤੋਂ ਸਦਾ ਸਦਾ ਬਲਿਹਾਰੇ ਹਾਂ। ਉਹ ਪਾਰ ਬ੍ਰਹਮ ਸੁੱਖਾਂ ਦਾ ਸਾਗਰ ਹੈ, ਸਾਰੇ ਸੁੱਖ ਸਾਨੂੰ ਉਹਦੇ ਤੋਂ ਹੀ ਮਿਲਦੇ ਨੇ। ਸ੍ਰੀ ਰਾਗ ਮਹੱਲਾ ਪੰਜਵਾਂ। ਪੂਰਾ ਸਤਿਗੁਰ ਜੇ ਮਿਲੈ ਪਾਈਐ ਸ਼ਬਦ ਨਿਧਾਨ, ਕਰ ਕਿਰਪਾ ਪ੍ਰਭ ਆਪਣੀ ਜਪੀਐ ਅੰਮ੍ਰਿਤ ਨਾਮ। ਕਹਿੰਦੇ ਜੇ ਸਾਨੂੰ ਪੂਰਾ ਪਹੁੰਚਿਆ ਹੋਇਆ ਸਤਿਗੁਰ ਮਿਲ ਜਾਂਦਾ ਤਾਂ ਕਹਿੰਦੇ ਅਸੀਂ ਸ਼ਬਦ ਨਿਧਾਨ, ਕਹਿੰਦੇ ਵੀ ਜੋ ਸ਼ਬਦ ਦਾ ਖਜ਼ਾਨਾ ਹੈ ਪਰਮਾਤਮਾ ਸਾਨੂੰ ਮਿਲ ਜਾਂਦਾ। ਕਰ ਕਿਰਪਾ ਪ੍ਰਭ ਆਪਣੀ ਜਪੀਏ ਅੰਮ੍ਰਿਤ ਨਾਮ। ਕਹਿੰਦੇ ਹੇ ਪਰਮਾਤਮਾ ਸਾਡੇ ਤੇ ਕਿਰਪਾ ਕਰ ਕਿ ਅਸੀਂ ਤੇਰਾ ਅੰਮ੍ਰਿਤ ਵਰਗਾ ਨਾਮ ਜਪੀਏ। ਵਾਹਿਗੁਰੂ ਜੀ ਵਾਹਿਗੁਰੂ। ਜਨਮ ਮਰਨ ਦੁੱਖ ਕਾਟੀਐ ਲਾਗੈ ਸਹਿਜ ਧਿਆਨ। ਕਹਿੰਦੇ ਜਦੋਂ ਅਸੀਂ ਅਡੋਲਤਾ ਦੇ ਵਿੱਚ ਪਰਮਾਤਮਾ ਦੇ ਨਾਲ ਸਾਡੀ ਲਿਵ ਲੱਗ ਜਾਂਦੀ ਹੈ ਤਾਂ ਸਾਡਾ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ। ਮੇਰੇ ਮਨ ਪ੍ਰਭ ਸਰਣਾਈ ਪਾਏ, ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ ਰਹਾਉ। ਕਹਿੰਦੇ ਹੇ ਮੇਰੇ ਮਨ, ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾ, ਹਰ ਬਿਨ ਦੂਜਾ ਕੋ ਨਹੀਂ, ਕਹਿੰਦੇ ਉਹਦੇ ਤੋਂ ਬਿਨਾਂ ਉਹਦੇ ਵਰਗਾ ਹੋਰ ਕੋਈ ਹੈ ਨਹੀਂ, ਤੇ ਉਹਦਾ ਅਸੀਂ ਜਿਹੜਾ ਇੱਕ ਪਵਿੱਤਰ ਨਾਮ ਆ ਉਹਨੂੰ ਧਿਆਈਏ। ਕੀਮਤ ਕਹਿਣ ਨਾ ਜਾਈਐ ਸਾਗਰ ਗੁਣੀ ਅਥਾਹ। ਉਸ ਪਰਮਾਤਮਾ ਦੀ ਕੀਮਤ ਨਹੀਂ ਪਾਈ ਜਾ ਸਕਦੀ, ਗੁਣਾਂ ਦਾ ਅਥਾਹ ਗੁਣਾਂ ਦਾ ਸਮੁੰਦਰ ਆ, ਉਹਦੇ ਗੁਣਾਂ ਦਾ ਕੋਈ ਅੰਤ ਹੀ ਨਹੀਂ ਹੈਗਾ। ਕਹਿੰਦੇ ਦੁਨੀਆ ਦੀ ਕਿਸੇ ਵੀ ਕੀਮਤੀ ਤੋਂ ਕੀਮਤੀ ਸ਼ੈ ਦੇ ਨਾਲ ਉਹ ਪਾਇਆ ਨਹੀਂ ਜਾ ਸਕਦਾ।
ਵਡਭਾਗੀ ਮਿਲ ਸੰਗਤੀ ਸੱਚਾ ਸ਼ਬਦ ਵਿਸਾਹੋ। ਕਹਿੰਦੇ ਵੱਡੇ ਭਾਗਾਂ ਵਾਲੇ ਉਹ ਜਿਹੜੇ ਸੰਗਤ ਦੇ ਵਿੱਚ ਮਿਲਦੇ ਨੇ। ਸੰਗਤ ਦੇ ਵਿੱਚ ਮਿਲ ਕੇ ਫਿਰ ਗੁਰੂ ਨਾਲ ਮਿਲਾਪ ਹੁੰਦਾ, ਫਿਰ ਪਰਮਾਤਮਾ ਨਾਲ ਮਿਲਾਪ ਹੁੰਦਾ, ਤੇ ਉੱਥੇ ਫਿਰ ਕਹਿੰਦੇ ਸੱਚੇ ਸ਼ਬਦ ਵਿਸਾਹ, ਸੱਚੇ ਦੇ ਨਾਮ ਦਾ ਸੌਦਾ ਖਰੀਦ ਹੁੰਦਾ। ਕਰ ਸੇਵਾ ਸੁਖ ਸਾਗਰੈ ਸਿਰ ਸਾਹਾ ਪਾਤਸਾਹੋ। ਉਹ ਕਹਿੰਦੇ ਜੋ ਦੁਨੀਆ ਦੇ ਸਾਰੇ ਸਾਹਾਂ ਦਾ ਪਾਤਸ਼ਾਹ, ਕਹਿੰਦੇ ਉਸ ਸੁੱਖਾਂ ਦੇ ਸਾਗਰ ਦੀ ਸੇਵਾ ਕਰੋ, ਭਗਤੀ ਕਰੋ। ਚਰਨ ਕਮਲ ਕਾ ਆਸਰਾ ਦੂਜਾ ਨਾਹੀ ਠਾਉ। ਕਹਿੰਦੇ ਸਾਨੂੰ ਸਿਰਫ ਉਹਦੇ ਚਰਨਾਂ ਕਮਲਾਂ ਦਾ ਆਸਰਾ, ਉਸ ਤਰ੍ਹਾਂ ਦਾ ਆਸਰਾ ਸਾਨੂੰ ਹੋਰ ਕਿਸੇ ਜਗ੍ਹਾ ਤੇ ਨਹੀਂ ਮਿਲਦਾ। ਕੋਈ ਹੋਰ ਜਗ੍ਹਾ ਹੀ ਨਹੀਂ ਜਿਹੜੀ ਸਾਨੂੰ ਉੱਦਾਂ ਦਾ ਆਸਰਾ ਦੇ ਸਕੇ ਜੋ ਪਰਮਾਤਮਾ ਦੇ ਸਕਦਾ। ਮੈਂ ਧਰ ਤੇਰੀ ਪਾਰ ਬ੍ਰਹਮ ਤੇਰੈ ਤਾਣ ਰਹਾਉ। ਕਹਿੰਦੇ ਹੇ ਪਰਮਾਤਮਾ, ਮੈਨੂੰ ਤੇਰੀ ਟੇਕ ਹੈਗੀ ਆ, ਮੈਨੂੰ ਤੇਰੇ ਹੀ ਤਾਣ ਤੇ ਭਰੋਸਾ ਹੈਗਾ, ਤੇਰੇ ਹੀ ਤਾਣ ਕਰਕੇ ਮੈਂ ਰਹਿ ਰਿਹਾ। ਕਹਿੰਦੇ ਕਿ ਤੂੰ ਹੀ ਮੇਰਾ ਕਹਿੰਦੇ ਇੱਕ ਧਿਰ ਹੈਗੀ ਆ, ਤੂੰ ਟੇਕ ਹੈਗੀ ਆ ਮੈਨੂੰ ਤੇਰੀ, ਤੇਰਾ ਆਸਰਾ ਹੈਗਾ ਮੈਨੂੰ। ਨਿਮਾਣਿਆ ਪ੍ਰਭ ਮਾਣ ਤੂੰ ਤੇਰੇ ਸੰਗ ਸਮਾਓ। ਕਹਿੰਦੇ ਜਿਨ੍ਹਾਂ ਦਾ ਕੋਈ ਮਾਣ ਨਹੀਂ ਕਰਦਾ, ਉਹਨਾਂ ਨੂੰ ਮਾਣ ਦੇਣ ਵਾਲਾ ਹੀ ਤੂੰ ਹੀ ਹੈ ਪਰਮਾਤਮਾ, ਤੇਰੇ ਸੰਗ ਸਮਾਓ। ਕਹਿੰਦੇ ਅਸੀਂ ਤੇਰੇ ਨਾਲ ਹੀ ਸਮਾਏ ਰਹੀਏ, ਤੇਰੇ ਸੰਗ ਹੀ ਸਮਾਏ ਰਹੀਏ। ਹਰ ਜਪੀਏ ਆਰਾਧੀਏ ਆਠ ਪਹਿਰ ਗੋਬਿੰਦ। ਕਹਿੰਦੇ ਅਸੀਂ ਹਰੀ ਦਾ ਨਾਮ ਹਮੇਸ਼ਾ ਜਪੀਏ, ਅੱਠੇ ਹੀ ਪਹਿਰ ਉਸ ਗੋਬਿੰਦ ਦੀ ਆਰਾਧਨਾ ਕਰਦੇ ਰਹੀਏ। ਗੋਬਿੰਦ ਵੀ ਪਰਮਾਤਮਾ ਨੂੰ ਕਹਿੰਦੇ ਨੇ, ਹਰੀ ਵੀ ਪਰਮਾਤਮਾ ਨੂੰ ਕਹਿੰਦੇ ਨੇ, ਪਰਮਾਤਮਾ ਦੇ ਬਹੁਤ ਹੀ ਨਾਂ ਨੇ। ਜਿਸ ਤਰ੍ਹਾਂ ਵੀ ਕਹਿੰਦੇ ਭਗਤਾਂ ਨੇ ਪਰਮਾਤਮਾ ਦੇ ਗੁਣਾਂ ਨੂੰ ਮਤਲਬ ਦੇਖਿਆ, ਉਸ ਤਰ੍ਹਾਂ ਹੀ ਪਰਮਾਤਮਾ ਦੇ ਨਾਂ ਪੈ ਗਏ। ਤਾਂ ਹੀ ਪਰਮਾਤਮਾ ਦੇ ਅਨੇਕਾਂ ਹੀ ਨਾਮ ਨੇ, ਅਨੇਕਾਂ ਹੀ ਗੁਣ ਨੇ। ਗੁਣਾਂ ਦਾ ਵੀ ਅੰਤ ਨਹੀਂ, ਗੁਣਾਂ ਕਰਕੇ ਨਾਮਾਂ ਦਾ ਵੀ ਪਰਮਾਤਮਾ ਦੇ ਅੰਤ ਨਹੀਂ, ਅਨੇਕਾਂ ਹੀ ਨਾਂ ਨੇ। ਅਨੇਕਾਂ ਨਾਂ ਹੁੰਦਿਆਂ ਹੁੰਦਿਆਂ ਵੀ ਉਹਦਾ ਕੋਈ ਨਾਂ ਨਹੀਂ, ਜਿਸ ਤਰ੍ਹਾਂ ਜਾਪ ਸਾਹਿਬ ਚ ਆਉਂਦਾ। ਵਾਹਿਗੁਰੂ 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 ਜੀ ਵਾਹਿਗੁਰੂ। ਜੀ ਪ੍ਰਾਣ ਤਨ ਧਨ ਰੱਖੇ ਕਰ ਕਿਰਪਾ ਰਾਖੀ ਜਿੰਦ। ਕਹਿੰਦੇ ਪਰਮਾਤਮਾ ਹੀ ਸਾਡੇ ਜੀ ਨੂੰ, ਸਾਡੇ ਪ੍ਰਾਣਾਂ ਨੂੰ, ਸਾਡੇ ਸਰੀਰ ਨੂੰ, ਸਾਡੇ ਨਾਮ ਧਨ ਨੂੰ, ਸਾਡੀ ਆਤਮਾ ਨੂੰ, ਹਰ ਇੱਕ ਚੀਜ਼ ਦੀ ਪਰਮਾਤਮਾ ਹੀ ਰਾਖੀ ਕਰਦਾ। ਨਾਨਕ ਸਗਲੇ ਦੋਖ ਉਤਾਰੀਅਨ ਪ੍ਰਭ ਪਾਰ ਬ੍ਰਹਮ ਬਖਸ਼ਿੰਦ। ਦੇ ਹੇ ਨਾਨਕ, ਪਰਮਾਤਮਾ ਬਖਸ਼ ਬਖਸ਼ਣਹਾਰ ਹੈ, ਬਖਸ਼ਿਸ਼ਾਂ ਕਰਦਾ ਹੈ, ਸਾਡੇ ਸਾਰੇ ਹੀ ਕਹਿੰਦੇ ਪਾਪ ਖਤਮ ਕਰ ਦਿੰਦਾ ਹੈ, ਐਡਾ ਬਖਸ਼ਿੰਦਾ।
ਸ੍ਰੀ ਰਾਗ ਮਹੱਲਾ ਪੰਜਵਾਂ। ਪ੍ਰੀਤ ਲਗੀ ਤਿਸ ਸੱਚ ਸਿਉ ਮਰੈ ਨ ਆਵੈ ਜਾਏ, ਨਾ ਵਿਛੋੜਿਆ ਵਿਛੜੈ ਸਭ ਮੈਂ ਰਿਹਾ ਸਮਾਏ। ਹਾਂਜੀ, ਕਹਿੰਦੇ ਵੀ ਮੇਰੀ ਪ੍ਰੀਤ ਉਸ ਸੱਚੇ ਪਰਮਾਤਮਾ ਨਾਲ ਲੱਗੀ ਆ ਜੋ ਕਦੇ ਮਰਦਾ ਨਹੀਂ, ਜੋ ਜੰਮਣ ਮਰਨ ਦੇ ਚੱਕਰ 'ਚ ਨਹੀਂ ਪੈਂਦਾ, ਜੋ ਅਟਲ ਹੈ। ਕਹਿੰਦੇ ਫਿਰ ਉਹ ਜੀਵ ਤੋਂ ਵਿਛੋੜਿਆਂ ਵਿਛੜਦਾ ਵੀ ਨਹੀਂ। ਉਹਨੂੰ ਜੇ ਕਹੀਏ ਵੀ ਜੀਵ ਨਾਲੋਂ ਅਲੱਗ ਕਰ ਦਈਏ, ਉਹ ਅਲੱਗ ਨਹੀਂ ਹੁੰਦਾ, ਕਿਉਂਕਿ ਉਹ ਹਰ ਇੱਕ ਦੇ ਵਿੱਚ ਸਮਾਇਆ ਹੋਇਆ, ਉਹਦੀ ਜੋਤ ਹਰ ਇੱਕ ਦੇ ਵਿੱਚ ਆ। ਪ੍ਰਗਟ ਉੱਥੇ ਹੁੰਦੀ ਆ ਜਿੱਥੇ ਉਹਦੇ ਨਾਮ ਦੀ ਖੁਦਾਈ ਹੁੰਦੀ ਆ, ਪਰ ਹੈ ਵਿਆਪਕ ਹਰ ਇੱਕ 'ਚ। ਦੀਨ ਦਰਦ ਦੁਖ ਭੰਜਨਾ ਸੇਵਕ ਕੈ ਸਤ ਭਾਏ। ਕਹਿੰਦੇ ਉਹ ਦੀਨਾਂ ਦੇ, ਦੁਖੀਆਂ ਦੇ ਦਰਦ ਦੂਰ ਕਰਨ ਵਾਲਾ ਹੈ, ਦੁੱਖਾਂ ਨੂੰ ਖਤਮ ਕਰਨ ਵਾਲਾ ਹੈ, ਪਰ ਹਾਂ ਸੇਵਕ ਦੀ ਭਾਵਨਾ ਦੇ ਹਿਸਾਬ ਨਾਲ ਕਿ ਸੇਵਕ ਦੀ ਪਰਮਾਤਮਾ ਨਾਲ ਕਿਸ ਤਰ੍ਹਾਂ ਦੀ ਸਦ ਭਾਵਨਾ ਹੈਗੀ ਆ, ਉਹ ਅੰਤਰਜਾਮੀ ਆ। ਅਚਰਜ ਰੂਪ ਨਿਰੰਜਨੋ ਗੁਰ ਮੇਲਾਇਆ ਮਾਏ। ਕਹਿੰਦੇ ਹੇ ਮੇਰੀ ਮਾਂ, ਕਹਿੰਦੇ ਮੈਨੂੰ ਗੁਰੂ ਨੇ ਗੁਰੂ ਨੇ ਮਿਲਾਇਆ ਉਹਦੇ ਨਾਲ, ਉਹ ਅਚਰਜ ਰੂਪ ਆ। ਨਿਰੰਜਨੋ, ਕਹਿੰਦੇ ਉਹਨੂੰ ਮਾਇਆ ਦਾ ਅੰਜਨ ਨਹੀਂ ਲੱਗਦਾ, ਅੰਜਨ ਸੁਰਮੇ ਨੂੰ ਕਹਿੰਦੇ ਨੇ, ਮਾਇਆ ਦੀ ਕਾਲਖ ਨਹੀਂ ਉਹਨੂੰ ਲੱਗਦੀ। ਅਚਰਜ ਰੂਪ ਆ, ਉਹਦੇ ਜਿਹੜੇ ਕੌਤਕ ਨੇ ਬੜੇ ਅਚਰਜਮਈ ਨੇ। ਸਾਨੂੰ ਉਹਦੇ ਕੌਤਕਾਂ ਨੂੰ ਦੇਖ ਕੇ ਅਚਰਜ ਵਿੱਚ ਅਸੀਂ ਚਲੇ ਜਾਂਦੇ ਹਾਂ, ਜਿੱਦਾਂ ਵਾਹ ਵਾਹ ਕਰ ਉੱਠਦੇ ਹਾਂ। ਭਾਈ ਰੇ ਮੀਤ ਕਰੋ ਸਭ ਸੋਏ। ਕਹਿੰਦੇ ਹੇ ਭਾਈ, ਉਸ ਪਰਮਾਤਮਾ ਨੂੰ ਹੀ ਸਾਰੇ ਮਿੱਤਰ ਬਣਾਓ। ਮਾਇਆ ਮੋਹ ਪ੍ਰੀਤ ਧ੍ਰਿਗ ਸੁਖੀ ਨਾ ਦਿਸੈ ਕੋਏ। ਰਹਾਓ। ਕਹਿੰਦੇ ਜਿਹੜੀ ਇਹ ਮਾਇਆ ਦੀ ਪ੍ਰੀਤ ਆ, ਇਹ ਤੇ ਕਹਿੰਦੇ ਬੜੀ ਫਿਟਕਾਰਨ ਯੋਗ ਪ੍ਰੀਤ ਆ, ਇਹਦੇ ਨਾਲ ਕੋਈ ਸੁਖੀ ਨਹੀਂ ਹੁੰਦਾ ਮਾਇਆ ਦੀ ਪ੍ਰੀਤ ਨਾਲ। ਹਾਂਜੀ ਸੰਗਤ ਜੀ, ਜਦੋਂ ਆਪਾਂ ਮਾਇਆ ਕਹਿੰਦੇ ਆ ਨਾ, ਮਾਇਆ ਸਿਰਫ ਧਨ ਦੌਲਤ ਪੈਸਾ ਹੀ ਨਹੀਂ, ਮਾਇਆ ਹਰ ਇੱਕ ਉਹ ਸ਼ੈ ਜਿਹੜੀ ਸਾਡੇ ਤੇ ਪਰਮਾਤਮਾ ਦੇ ਵਿੱਚ ਵਿੱਥ ਪਾਉਂਦੀ ਆ। ਕਿਸੇ ਤਰ੍ਹਾਂ ਦਾ ਵੀ ਮੋਹ, ਕੋਈ ਜਿਹੜੇ ਸੰਸਾਰਿਕ ਪਦਾਰਥ ਨੇ, ਸਾਡੇ ਆਪਣੇ ਕੋਈ ਪਰਿਵਾਰਕ ਮੋਹ ਨੇ ਜਾਂ ਸਾਡੇ ਮਾਇਆ ਵਾਲੇ ਮੋਹ ਨੇ, ਕੋਈ ਵੀ ਉਹ ਚੀਜ਼ ਜਿਹੜੀ ਸਾਡੇ ਤੇ ਪਰਮਾਤਮਾ ਦੇ ਵਿੱਚ ਵਿੱਥ ਪਾਉਂਦੀ ਆ, ਉਹ ਮਾਇਆ।
ਦਾਨਾ ਦਾਤਾ ਸੀਲਵੰਤ ਨਿਰਮਲ ਰੂਪ ਅਪਾਰ, ਸਖਾ ਸਹਾਈ ਅਤਿ ਵੱਡਾ ਉੱਚਾ ਵੱਡਾ ਅਪਾਰ। ਕਹਿੰਦੇ ਪਰਮਾਤਮਾ ਸਾਡਾ ਸਖਾ ਹੈ, ਸਾਡਾ ਮਿੱਤਰ ਆ, ਕਹਿੰਦੇ ਸਭ ਤੋਂ ਵੱਡਾ, ਸਭ ਤੋਂ ਉੱਚਾ, ਉਹਦਾ ਕੋਈ ਅੰਤ ਹੀ ਨਹੀਂ ਹੈਗਾ। ਕਹਿੰਦੇ ਉਹ ਬੜਾ ਸਿਆਣਾ, ਸਾਰੀਆਂ ਦਾਤਾਂ ਦੇਣ ਵਾਲਾ, ਮਿੱਠੇ ਸੁਭਾਅ ਵਾਲਾ, ਪਵਿੱਤਰ ਆ, ਕਹਿੰਦੇ ਬੜਾ ਸੁੰਦਰ ਆ, ਅਨੰਤ ਅਪਾਰ ਆ, ਸਾਨੂੰ ਉਹਦੇ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੈ। ਵਾਹਿਗੁਰੂ ਵਾਹਿਗੁਰੂ। ਬਾਲਕ ਬਿਰਧ ਨਾ ਜਾਣੀਐ ਨਿਹਚਲ ਤਿਸ ਦਰਬਾਰ। ਕਹਿੰਦੇ ਉਸ ਪਰਮਾਤਮਾ ਦਾ ਦਰਬਾਰ ਆ, ਉਹ ਅਟੱਲ ਆ। ਕਹਿੰਦੇ ਨਾ ਤਾਂ ਉਹ ਕਦੇ ਪਰਮਾਤਮਾ ਛੋਟਾ ਬਾਲਕ ਹੁੰਦਾ ਤੇ ਨਾ ਹੀ ਕਦੇ ਉਹ ਬਿਰਧ ਹੁੰਦਾ, ਵੀ ਮਤਲਬ ਉਹਦੇ ਦੇ ਉੱਤੇ ਸਾਡੇ ਵਾਂਗੂ ਇਹ ਅਵਸਥਾ ਨਹੀਂ ਆਉਂਦੀਆਂ, ਉਹ ਅਟੱਲ ਆ, ਹਮੇਸ਼ਾ ਰਹਿਣ ਵਾਲਾ। ਇੱਦਾਂ ਨਹੀਂ ਕਿ ਅੱਜ ਜਵਾਨ ਸੀ, ਕੱਲ੍ਹ ਬਜ਼ੁਰਗ ਹੋ ਗਿਆ ਤੇ ਫਿਰ ਉਹ ਮਤਲਬ ਅੰਤ ਵਿੱਚ ਕਾਲ ਦੇ ਅਧੀਨ ਆ ਗਿਆ। ਪਰਮਾਤਮਾ ਹਰ ਇੱਕ ਚੀਜ਼ ਤੋਂ ਬਾਹਰ ਆ, ਪਰਮਾਤਮਾ ਦਾ ਦਰਬਾਰ ਅਟੱਲ ਹੈ। ਜੋ ਮੰਗੀਐ ਸੋਈ ਪਾਈਐ ਨਿਧਾਰਾਂ ਆਧਾਰ। ਕਹਿੰਦੇ ਜਿਨ੍ਹਾਂ ਦੀ ਕੋਈ ਕਹਿੰਦੇ ਵੀ ਧਿਰ ਨਹੀਂ ਹੈਗੀ, ਉਹਨਾਂ ਨੂੰ ਉਹ ਆਧਾਰ ਦਿੰਦਾ, ਉਹਨਾਂ ਨੂੰ ਸਹਾਰਾ ਦਿੰਦਾ। ਜੋ ਵੀ ਅਸੀਂ ਉਹਦੇ ਤੋਂ ਮੰਗਦੇ ਹਾਂ, ਅਸੀਂ ਪਾ ਲੈਂਦੇ ਹਾਂ, ਪਰ ਸਾਡੀ ਮਤਲਬ ਮੰਗ ਜਾਇਜ਼ ਹੋਣੀ ਚਾਹੀਦੀ ਆ। ਜਿਸ ਪੇਖਤ ਕਿਲਵਿਖ ਹਿਰੇ ਮਨ ਤਨ ਹੋਵੈ ਸ਼ਾਂਤ, ਇਕ ਮਨ ਏਕ ਧਿਆਈਐ ਮਨ ਕੀ ਲਾਹੇ ਭਰਾਂਤ। ਜਿਸ ਪੇਖਤ ਕਿਲਵਿਖ ਹਿਰੇ ਮਨ ਤਨ ਹੋਵੈ ਸ਼ਾਂਤ, ਇਕ ਮਨ ਏਕ ਧਿਆਈਐ ਮਨ ਕੀ ਲਾਹੇ ਭਰਾਂਤ। ਕਹਿੰਦੇ ਸਾਨੂੰ ਆਪਣੇ ਮਨ ਦੀ ਮਨ ਦਾ ਭਰਮ ਭੁਲੇਖਾ ਲਾਹ ਕੇ ਇਕਾਗਰ ਚਿੱਤ ਹੋ ਕੇ ਇੱਕ ਮਨ ਦੇ ਨਾਲ ਉਸ ਪਰਮਾਤਮਾ ਨੂੰ ਧਿਆਉਣਾ ਚਾਹੀਦਾ। ਕਹਿੰਦੇ ਜਿਹਨੂੰ ਦੇਖਦਿਆਂ ਸਾਰ ਹੀ ਸਾਡੇ ਵੱਡੇ ਤੋਂ ਵੱਡੇ ਪਾਪ ਖਤਮ ਹੋ ਜਾਂਦੇ ਨੇ, ਸਾਡੇ ਮਨ ਨੂੰ ਤੇ ਤਨ ਨੂੰ ਸ਼ਾਂਤੀ ਮਿਲ ਜਾਂਦੀ ਆ। ਗੁਣ ਨਿਧਾਨ ਨਵਤਨ ਸਦਾ ਪੂਰਨ ਜਾ ਕੀ ਦਾਤ, ਸਦਾ ਸਦਾ ਆਰਾਧੀਐ ਦਿਨ ਵਿਸਰੋ ਨਹੀਂ ਰਾਤ। ਕਹਿੰਦੇ ਉਹ ਪਰਮਾਤਮਾ ਨੂੰ ਅਸੀਂ ਸਦਾ ਸਦਾ ਧਿਆਈਏ, ਨਾ ਤਾਂ ਸਾਨੂੰ ਉਹ ਦਿਨੇ ਵਿਸਰੇ, ਸਾਨੂੰ ਉਹਦੀ ਯਾਦ ਨਾ ਦਿਨੇ ਭੁੱਲੇ ਨਾ ਰਾਤ ਨੂੰ ਭੁੱਲੇ, ਹਰ ਵਕਤ ਸਾਨੂੰ ਉਹ ਯਾਦ ਰਹੇ। ਉਹ ਪਰਮਾਤਮਾ ਜੋ ਗੁਣਾਂ ਦਾ ਖਜ਼ਾਨਾ, ਜੋ ਹਮੇਸ਼ਾ ਨਵਾਂ ਰਹਿੰਦਾ, ਜਿਹਦੀ ਜਿਹੜੀ ਦਾਤ ਆ ਉਹਦੇ ਵਿੱਚ ਕੋਈ ਕਮੀ ਨਹੀਂ, ਉਹ ਦਾਤਾਂ ਦਿੰਦਾ, ਕਦੇ ਥੱਕਦਾ ਨਹੀਂ, ਕਦੇ ਅੱਕਦਾ ਨਹੀਂ, ਹਮੇਸ਼ਾ ਇੱਦਾਂ ਦਾਤਾਂ ਦਿੰਦਾ ਜਿੱਦਾਂ ਕਿਤੇ ਪਹਿਲੀ ਵਾਰ ਦੇਣ ਲੱਗਿਆ ਹੁੰਦਾ।
ਜਿਨ ਕੋ ਪੂਰਬ ਲਿਖਿਆ ਤਿਨ ਕਾ ਸਖਾ ਗੋਵਿੰਦ, ਤਨ ਮਨ ਧਨ ਅਰਪੀ ਸਭੋ ਸਗਲ ਵਾਰੀਐ ਇਹ ਜਿੰਦ। ਕਹਿੰਦੇ ਜਿਨ੍ਹਾਂ ਦੇ ਮੱਥੇ ਤੇ ਉਹਨਾਂ ਦੇ ਪੁਰਾਣੇ ਕਰਮਾਂ ਦੀ ਚੰਗੀ ਕਮਾਈ ਉੱਘੜਦੀ ਆ, ਉਹਨਾਂ ਦਾ ਫਿਰ ਮਿੱਤਰ ਪਰਮਾਤਮਾ ਬਣਦਾ। ਕਹਿੰਦੇ ਪਰਮਾਤਮਾ ਨੂੰ ਅਸੀਂ ਆਪਣਾ, ਮੈਂ ਕਹਿੰਦੇ ਤਨ ਮਨ ਧਨ ਸਭ ਕੁਛ ਵੀ ਤੇ ਆਪਣੀ ਜਿੰਦ ਵੀ ਵਾਰ ਦਿੰਨਾ ਪਰਮਾਤਮਾ ਨੂੰ ਪਾਉਣ ਲਈ। ਦੇਖੈ ਸੁਣੈ ਹਦੂਰ ਸਦ ਘਟ ਘਟ ਬ੍ਰਹਮ ਰਵਿੰਦ, ਅਕਿਰਤ ਘਣਾ ਨੂੰ ਪਾਲਦਾ ਪ੍ਰਭ ਨਾਨਕ ਸਦ ਬਖਸਿੰਦ। ਕਹਿੰਦੇ ਉਹ ਪਰਮਾਤਮਾ ਹਰ ਇੱਕ ਸਰੀਰ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ ਵਿਆਪਕ ਆ, ਸਾਡੇ ਅੰਗ ਸੰਗ ਆ, ਕਿਉਂਕਿ ਅੰਗ ਸੰਗ ਆ ਫਿਰ ਹਰ ਵਕਤ ਸਾਨੂੰ ਦੇਖਦਾ, ਸਾਨੂੰ ਸੁਣਦਾ, ਸਾਡੇ ਕਰਮਾਂ ਨੂੰ ਦੇਖਦਾ, ਸਾਡੀਆਂ ਅਰਜ਼ੋਈਆਂ ਸੁਣਦਾ। ਕਹਿੰਦੇ ਉਹ ਤਾਂ ਅਕਿਰਤ ਘਣਾਂ ਨੂੰ ਵੀ ਪਾਲਦਾ। ਅਕਿਰਤ ਘਣ ਕਹਿੰਦੇ ਨੇ ਜੋ ਕੀਤਾ ਹੋਇਆ ਭੁਲਾ ਦੇਵੇ, ਕਿਸੇ ਨਾਲ ਆਪਾਂ ਚੰਗਿਆਈ ਕਰੀਏ ਨਾ, ਉਹ ਸਾਡੀ ਭੁਲਾ ਦੇਵੇ, ਉਹਨੂੰ ਕਹਿੰਦੇ ਨੇ ਅਕਿਰਤ ਘਣ। ਕਹਿੰਦੇ ਪਰਮਾਤਮਾ ਜਿਹੜੇ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਕਰਕੇ ਵੀ ਪਰਮਾਤਮਾ ਦਾ ਧੰਨਵਾਦ ਨਹੀਂ ਕਰਦੇ, ਲੈ ਲੈ ਮੁੱਕਰਦੇ ਨੇ, ਉਹਨਾਂ ਨੂੰ ਵੀ ਕਹਿੰਦੇ ਪਾਲਦਾ। ਕਹਿੰਦੇ ਹਮੇਸ਼ਾ ਹੀ ਬਖਸ਼ਿਸ਼ਾਂ ਕਰਨ ਵਾਲਾ, ਇੱਦਾਂ ਦਾ ਬਖਸ਼ਿੰਦਾ। ਕਹਿੰਦੇ ਨਾਨਕ ਜੀ ਕਹਿੰਦੇ ਇੱਦਾਂ ਦਾ ਬਖਸ਼ਿੰਦਾ, ਹਮੇਸ਼ਾ ਹੀ ਦਾਤਾਂ ਦਿੰਦਾ, ਕਿਸੇ ਦਾ ਬੁਰਾ ਨਹੀਂ ਚਾਹੁੰਦਾ, ਕਿਸੇ ਨੂੰ ਦਾਤ ਦੇਣ ਤੋਂ ਰੁਕਦਾ ਨਹੀਂ ਹੈਗਾ, ਹਮੇਸ਼ਾ ਹੀ ਬਖਸ਼ਿਸ਼ਾਂ ਕਰਨ ਵਾਲਾ। ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਗਲਤੀਆਂ, ਭੁੱਲਾਂ ਚੁੱਕਾਂ ਸਤਿਗੁਰੂ ਜੀ ਮਾਫ ਕਰਨੀਆਂ। ਅੱਗੇ ਤੋਂ ਆਪ ਦੀ ਗੁਰਬਾਣੀ ਦੀ ਸ਼ੁੱਧ ਸਪਸ਼ਟ ਵਿਚਾਰ ਕਰ ਸਕੀਏ, ਸੁਮੱਤ ਬਖਸ਼ਣੀ ਜੀ। ਸਾਡੇ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਜੀ, ਆਪ ਦਾ ਨਾਮ ਦਾਨ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਵਾਹਿਗੁਰੂ।